ਜਿੱਦਾਂ ਦੀ ਕੁੜੀ ਹੋਈ ਹੈ ਨਾ, ਤੇਰੀ ਮਾਂ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਜੇ ਚੱਜ ਦੀ ਹੁੰਦੀ, ਉਹਨੂੰ ਲੈ ਕੇ ਰਜਾਈ 'ਚ ਬਹਿੰਦੀ ਤੇ ਆਪੇ ਵਹੁਟੀ ਰੋਟੀ ਪਾਣੀ ਕਰਦੀ। ਨਾਲੇ ਉਹ ਤਰਲਿਆਂ ਨਾਲ ਕੁੜੀ ਨੂੰ ਸਾਂਭਦੀ ਆ, ਨਾਲੇ ਰੋਟੀ ਦਾ ਕੰਮ ਕਰਦੀ ਆ। ਕੁੜੀ ਤਾਂ ਹੋ ਗਈ ਉਹਨਾਂ ਦੇ ਘਰ, ਤੇ ਤੁਸੀਂ ਕਿਉਂ ਔਖੀਆਂ ਹੋ ਗਈਆਂ ਦੋਵੇਂ ਜਾਣੀਆਂ?
ਮੰਮੀ, ਉਹ ਤੇ ਆਪ ਤਰਲੇ ਲੈਂਦੀ ਆ ਮੰਮੀ ਤੇ ਵੀ ਲਿਆ ਕੁੜੀ ਮੈਨੂੰ ਫੜਾ, ਉਹ ਫੜਾਉਂਦੀ ਨੀ ਗੀ ਮੰਮੀ ਨੂੰ।
ਚੱਲ ਕੋਈ ਨਹੀਂ, ਜੇ ਹਾਂ ਗੱਲ ਵਾ ਨਾ, ਕਿਸੇ ਦਿਨ ਮੂੰਹ ਰੂਪ ਨੂੰ ਗੱਲਾਂ ਹੋ ਜਾਣਗੀਆਂ ਵੀ ਮੰਮੀ ਚੁੱਕਦੀ ਨਹੀਂਗੀ ਕਿ ਜਾਂ ਇਹ ਚਕਾਉਂਦੇ ਨਹੀਂਗੇ।
ਤੇ ਕੋਈ ਨਹੀਂ, ਕਰਾ ਲਿਓ ਤੁਸੀਂ ਕਰਾ ਲਿਓ ਤੁਸੀਂ ਮੂੰਹ ਰੂਪ ਵੀ ਕਰਾ ਲਿਓ।
ਉਹ ਇੰਨਾ ਦਿਨ ਚੜ ਗਿਆ ਜੇ ਝਾੜੂ ਮਾਰਨਾ ਰਹਿੰਦਾ ਵਾ। ਆਹ ਫੜ ਸਮਾਨ ਲਿਆਂਤਾ ਹੀ ਉਹਦਾ।
ਉਹ ਇੱਕ ਵਾਰ ਤੇ ਮਾਰ ਲਿਆ ਸੀ ਤੇ ਦੋਹਰੇ ਡਈ ਸੀ ਮਾਰਨ, ਤੇ ਬੜਾ ਟਾਈਮ ਲਾਇਆ ਤੁਸੀਂ ਸ਼ਹਿਰ।
ਉਹ ਚੱਲ ਕੋਈ ਗੱਲ ਨਹੀਂ। ਉਹ ਸ਼ਹਿਰ ਕੀ ਟਾਈਮ ਲੱਗਣਾ, ਉੱਥੇ ਮੁੰਡਾ ਟੱਕਰ ਗਿਆ ਸੀ ਤੇ ਉਹਦੇ ਲਾਗੇ ਬਹਿ ਗਿਆ ਘੜੀ।
ਅੱਛਾ, ਠੀਕ ਆ।
ਤੇ ਨਾਲੇ ਇੱਕ ਗੱਲ ਹੋਰ, ਮਾਸੀ ਦਾ ਵੀ ਫੋਨ ਆਉਣ ਡਿਆ ਸੀ ਉੱਥੇ ਸ਼ਹਿਰ।
ਮਾਸੀ ਦਾ ਕੀ ਕਹਿੰਦੀ?
ਮਾਸੀ ਨੇ ਵਿਚਾਰੀ ਨੇ ਕੀ ਕਹਿਣਾ ਵਾ? ਉਹ ਗਾੜੀਓ ਕਹਿਣ ਡਈ ਸੀ ਵੀ ਇੱਥੇ ਪੁੱਤ ਕੀ ਗੱਲ ਹੋਈ ਸੀ?
ਅੱਛਾ,
ਇਹ ਤੇ ਆਣ ਕੇ ਕਹਿਣ ਡਈ ਆ ਵੀ ਉਹ ਘਰ ਹੈ ਨਹੀਂ। ਮੈਂ ਕਿਹਾ ਮਾਸੀ ਜੀ ਅਸੀਂ ਤੇ ਗੇਟ ਨਹੀਂ ਟੱਪਣ ਦਿੱਤਾ ਇਹਨੂੰ।
ਨਹੀਂ ਜਾ ਕੇ ਦੱਸਿਆ ਨਹੀਂ ਵੀ ਮੈਂ ਕੀ ਕੁਛ ਕੀਤਾ ਉੱਥੇ ਜਾ ਕੇ?
ਆਹ ਦੱਸਿਆ ਨਹੀਂ ਨਾ ਉੱਥੇ, ਹੁਣ ਪੁੱਛੂਗੀ ਨਾ ਉਹ ਉੱਥੇ ਜਾ ਕੇ ਕੀ ਪਤਾ ਕਿਹੜੇ ਬਹਾਨੇ ਮਾਰਨ ਦੀ।
ਅੱਛਾ, ਉੱਥੇ ਜਾ ਕੇ ਸਾਡੇ ਵੱਲੋਂ ਗੱਲਾਂ ਕਰਦੀ ਹੋਣੀ ਆ ਵੀ ਉਹਨਾਂ ਨੇ ਮੇਰੇ ਨਾਲ ਇਦਾਂ ਕੀਤੀ ਆ। ਆਪਣੀ ਕਰਤੂਤ ਨਹੀਂ ਦੱਸੀ ਹੋਣੀ ਕਿ ਮੈਂ ਕੀ ਕਰਦੀ ਆ।
ਉਹ ਆਂਦੀ ਤੁਹਾਡੇ ਵੱਲੋਂ ਤਾਂ ਗੱਲਾਂ ਕੀਤੀਆਂ ਕੋਈ ਨਹੀਂ, ਇਹੋ ਕਹੀ ਜਾਣ ਡਈ ਸੀ ਵੀ ਲਵਲੀ ਘਰ ਹੈ ਨਹੀਂ ਤੇ ਮੈਂ ਤਾਂ ਛੇਤੀ ਆ ਗਈ ਆ।
ਤੇ ਦੱਸਦੀ ਵੀ ਕੀ, ਜੇ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਇੱਥੇ ਆ ਕੇ ਤੇ ਫੇਰ ਤੇ ਕੁਛ ਦੱਸਦੀ ਵੀ।
ਆਹ ਤੇ ਮੈਂ ਤੇ ਉਹਨੂੰ ਆਖਤਾ, ਮੈਂ ਕਿਹਾ ਅਸੀਂ ਤੇ ਨਹੀਂ ਵੜਨ ਦੇਣਾ ਇੱਥੇ, ਅਸੀਂ ਤੇ ਗੇਟ ਨਹੀਂ ਮੈਂ ਕਿਹਾ ਟੱਪਣ ਦਿੱਤਾ, ਸਿੱਧੀ ਜਿਹੜੀ ਪੱਧਰੀ ਗੱਲ ਵਾ।
ਚੱਲ ਚੰਗਾ ਕੀਤਾ ਸੀ, ਨਹੀਂ ਕੋਈ ਸੱਸ ਦੇ ਕੰਨਾਂ ਚੋਂ ਕੱਢਤੀ ਆ ਨਾ, ਤੇ ਉਹਨੂੰ ਵੀ ਪਤਾ ਹੋਊਗਾ
ਆਹ ਕੋਈ ਉਹਨੂੰ ਵੀ ਪਤਾ ਵਾ ਕੀ ਕੋ ਕਰਦੀਆਂ ਵਾ।
ਨਾ। ਹੱਦ ਹੀ ਕਰਦੀਆਂ ਵਾ ਇਹ ਤੇ, ਥੋੜਾ ਕੁਛ ਕਰਕੇ ਗਈ, ਆਂਢ ਗੁਆਂਢ ਸਾਰਾ ਵੇਖਣ ਦਿਆ ਸੀ।
ਆਹ
ਹੁਣ ਕੱਲ ਇੱਥੇ ਦੋ ਜਣੀਆਂ ਖਲੋਤੀਆਂ ਸੀ ਤੇ ਉਹ ਡਈਆਂ ਸੀ ਗੱਲਾਂ ਕਰਨ।
ਕੀ ਆਂਦੀਆਂ?
ਮੈਂ ਤੇ ਫਿਰ ਗਾਂਹ ਹੋਈ ਨਹੀਂ, ਇਹੋ ਇਹਨਾਂ ਵੱਲੋਂ ਹੀ ਡਈਆਂ ਸੀ ਕਿ ਵੀ ਮਾਵਾਂ ਧੀਆਂ ਏਦਾਂ ਕਰਦੀਆਂ ਵਾ, ਉਦਾਂ ਕਰਦੀਆਂ ਵਾ, ਤੇ ਲੋਕਾਂ ਨੇ ਤਾਂ ਕਰਨੀਆਂ ਹੀ ਆ ਫਿਰ
ਆਹ ਤੇ ਕਰਨੀਆਂ ਹੀ ਉਹਨਾਂ ਨੇ। ਉਹ ਸਾਰਿਆਂ ਨੂੰ ਹੁਣ ਪਤਾ ਲੱਗ ਗਿਆ ਵਾ ਵੀ ਇਹ ਦੋਵੇਂ ਜਣੀਆਂ ਕੀ ਕਰਦੀਆਂ।
ਨਾ। ਉਹੀ ਨਾ,
ਤੀਜੇ ਦਿਨ ਤੇ ਇੱਥੇ ਆ ਜਾਂਦੀ ਆ ਝੋਲਾ ਚੁੱਕ ਕੇ, ਤੇ ਲੋਕਾਂ ਨੂੰ ਨਹੀਂ ਪਤਾ।
ਲੋਕੀ ਤੇ ਲੈਂਦੇ ਆ ਸਵਾਦ। ਉਹਨਾਂ ਦੇ ਇਰਾਦੇ ਸੀ ਵੀ ਗਾਂਹ ਆਊਗੀ ਤੇ ਗੱਲ ਕਰੂਗੀ। ਮੈਂ ਮੈਨੂੰ ਕੀ ਲੋੜ ਆ ਗੱਲ ਕਰਨ ਦੀ
ਆਹ ਉਹ ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਵੇਖੀ ਜਾਊਗੀ।
ਨਾ।
ਤੇ ਆਹ ਪਾਊਡਰ ਪਾਡਰ ਸਾਰਾ ਕੁਝ ਲੈਣ ਤਾ ਹੀ ਵਿੱਚ ਹੀ ਉਹ ਸਾਰਾ ਕੁਝ ਇਹਦੇ।
ਚੱਲ ਚੰਗਾ ਕੀਤਾ ਆ, ਹੁਣ ਜਿਹੜੇ ਸਮਾਨ ਦੀ ਲੋੜ ਵਾ ਉਹ ਤੇ ਹੁਣ ਲੈਣੀ ਪੈਂਦੀ ਆ ਨਾ।
ਆਹ ਉਹ ਆਹੋ ਉਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਆ ਮਾਰ ਲਾ ਲਿਆ, ਮੈਂ ਅੰਦਰ ਰੱਖਦਾ ਸੀ।
ਚੱਲ ਰੱਖ ਦੋ ਫਿਰ। ਦੱਸ, ਉਹਨੇ ਵਿਚਾਰੀ ਨੱਕੀ ਨੇ ਫੋਨ ਕੀਤਾ ਹੋਣਾ ਵਾ, ਕੀ ਪਤਾ ਉੱਥੇ ਜਾ ਕੇ ਕੀ ਦੱਸਦੀ ਹੋਣੀ ਆ ਤੇ ਕੀ ਨਹੀਂ। ਝੂਠੀਆਂ ਸੱਚੀਆਂ ਦੱਸਦੀ ਹੋਣੀ ਆ, ਸੱਚ ਤਾਂ ਕੁਛ ਦੱਸਣਾ ਹੀ ਨਹੀਂ ਇਹਨੇ, ਤੇ ਨਾ ਹਾਲੇ ਤੱਕ ਦੱਸਿਆ ਹੀ ਆ। ਇਹ ਵੀ ਆ ਵੀ ਚਲੋ ਵੀ ਫੋਨ ਲਾ ਲੈਂਦੀ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਕੀ ਕੁਛ ਕਰਦੀ ਉੱਥੇ ਜਾ ਕੇ। ਤੇ ਚੰਗਾ ਵਾ, ਪਤਾ ਲੱਗਣਾ ਵੀ ਚਾਹੀਦਾ ਵਾ, ਫਿਰ ਹੀ ਇਹੋ ਜਿਹੀ ਦੀ ਅਕਲ ਟਿਕਾਣੇ ਆਉਣੀ। ਇਹ ਤੇ ਮਾਵਾਂ ਧੀਆਂ ਨਾ ਮਾਰਦੀਆਂ ਸੀ ਵਾਰ ਨੂੰ ਤਲਵਾਰਾਂ ਵੀ ਅਹੀਂ ਆ ਦੋਵੇਂ ਜਾਣੀਆਂ। ਹੁਣ ਪਤਾ ਲੱਗਾ ਨਾ, ਹਾਲੇ ਤੇ ਵੇਖੀ ਗਾੜੀ ਗਾੜੀ ਹੋਣਾ ਕੀ ਆ, ਹਾਲੇ ਤੇ ਸ਼ੁਰੂਆਤ ਹੀ ਹੋਈ ਆ, ਫਿਰ ਪਤਾ ਲੱਗਣਾ ਇਹਨਾਂ ਨੂੰ ਕਿ ਅਸੀਂ ਕੀ ਕੁਛ ਕੀਤਾ ਵਾ।
ਚੱਲ ਚਾਹ ਬਣਾ ਹੀ ਲੈਣੀ ਘੁੱਟ ਕੁ।
ਦਲਜਿੰਦਰ।
ਹਾਂਜੀ ਮੰਮੀ।
ਕੀ ਕਰਨ ਡਈ?
ਕੁਛ ਨਹੀਂ, ਮੈਂ ਕਿਹਾ ਚਾਹ ਬਣਾ ਲੈਣੀ ਆ ਘੁੱਟ ਕੁ।
ਤੇ ਸਬਜ਼ੀ ਬਣਾ ਲਈ ਆ?
ਹਾਂਜੀ, ਬਣ ਗਈ।
ਅੱਛਾ, ਤੇ ਮੇਰੀ ਸੁਣ ਹਾਂ ਗੱਲ।
ਹਾਂਜੀ।
ਤੂੰ ਤਾਂ ਕਹਿਣ ਡਈ ਕੋਈ ਗੱਲ ਨਹੀਂ ਹੋਈ, ਤੇ ਲਵਲੀ ਤਾਂ ਕਹਿਣ ਡਿਆ ਮੈਂ ਘਰੋਂ ਕੱਢਤਾ, ਘਰ ਨਹੀਂ ਵੜਨ ਦਿੱਤਾ।
ਉਹ ਮੰਮੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਤੇ ਫਿਰ ਜਦੋਂ ਉਹਨਾਂ ਨੇ ਜਾਂਦਿਆਂ ਹੀ ਗੇਟ ਬੰਦ ਕਰ ਲਿਆ ਤੇ ਫਿਰ ਮੈਂ ਤੁਹਾਨੂੰ ਹੁਣ ਕੀ ਦੱਸਣਾ ਸੀ?
ਪੁੱਤ ਵੇਖ ਲਾ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਜੇ ਸ਼ੁਰੂ ਤੋਂ ਭੈਣ ਭਰਾਵਾਂ ਵਾਂਗੂ ਜਾਂਦੀ ਓ ਤਾਂ ਅੱਜ ਤੇਰੀ ਇੱਜ਼ਤ ਕਰਦੇ। ਜਦੋਂ ਤੈਨੂੰ ਘਰੋਂ ਬਾਹਰ ਕੱਢਿਆ ਹੋਊ ਤਾਂ ਲਾਗੇ ਛਾਗੇ ਆਂਢੀਆਂ ਗੁਆਂਢੀਆਂ ਨੇ ਵੇਖਿਆ ਨਾ ਹੋਊ, ਕੀ ਤੇਰੇ ਪੱਲੇ ਰਿਹਾ ਫਿਰ?
ਉਹ ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਵੀ ਇਹ ਦੋਵੇਂ ਜੀ ਹੈ ਹੀ ਇਦਾਂ ਦੇ ਆ। ਪਰ ਤੁਸੀਂ ਤੇ ਮੇਰੀ ਗੱਲ ਤੇ ਯਕੀਨ ਹੀ ਨਹੀਂ ਕਰਦੇ। ਅਜੇ ਵੀ ਤੁਹਾਨੂੰ ਲਵਲੀ ਦੀ ਗੱਲ ਤੇ ਯਕੀਨ ਵਾ, ਤੇ ਤੁਸੀਂ ਆਪ ਹੀ ਸੋਚੋ ਵੀ ਜਦੋਂ ਮੈਨੂੰ ਘਰੋਂ ਕੱਢਿਆ ਤੇ ਉਦੋਂ ਨਹੀਂ ਇਹਨੂੰ ਦਿਖਿਆ ਵੀ ਮੇਰੀ ਭੈਣ ਵਾ।
ਤੇ ਪਰ ਤੂੰ ਕੰਮ ਚੰਗੇ ਨਹੀਂ ਨਾ ਕੀਤੇ, ਭੈਣ ਤੇ ਉਹਨੂੰ ਦਿਖਿਆ। ਹੁਣ ਵੇਖ, ਮਾਂ ਤੇਰੀ ਉੱਥੇ ਆ, ਤੂੰ ਇੱਥੇ ਆ। ਅਕਸਰ ਰੋਟੀ ਉਹਨੂੰ ਉਹਨਾਂ ਨੇ ਦੇਣੀ ਆ, ਤੂੰ ਥੋੜਾ ਇੱਥੇ ਜਾ ਕੇ ਦੇ ਆਉਣੀ ਆ। ਤੂੰ ਤਾਂ ਆਪਣੀ ਬੇਇੱਜ਼ਤੀ ਜਾਣ ਬੁੱਝ ਕੇ ਕਰਾਉਣ ਡਈ ਉਹਦੇ ਕੋਲ।
ਉਹ ਮੰਮੀ, ਉਹ ਪਹਿਲਾਂ ਵੀ ਇਦਾਂ ਹੀ ਕਰਦੇ ਸੀਗੇ, ਤਾਂ ਹੀ ਇੱਥੋਂ ਤੱਕ ਕੰਮ ਪਹੁੰਚਿਆ ਵਾ।
ਪਹਿਲਾਂ ਕੀ ਕਰਦੇ ਸੀ? ਦਲਜਿੰਦਰ, ਉਹ ਚੰਗੇ ਭਲੇ ਆ, ਕੋਈ ਗੱਲ ਨਹੀਂ। ਜਦੋਂ ਧੀਆਂ ਪੁੱਤ ਵਿਆਹੇ ਜਾਣ ਨਾ, ਅਗਲੇ ਦੇ ਘਰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਉਹ ਆਪਣੇ ਘਰ ਜੋ ਮਰਜ਼ੀ ਕਰ। ਦਲਜਿੰਦਰ, ਤੇਰਾ ਇਰਾਦਾ ਪਤਾ ਕੀ ਆ? ਵੀ ਜਿੱਦਾਂ ਲਵਲੀ ਦੇ ਵਿਆਹ ਤੋਂ ਪਹਿਲਾਂ ਮੇਰੀ ਚੌਧਰੀ ਸੀ ਨਾ ਪੇਕਿਆਂ ਦੇ ਘਰ, ਹੁਣ ਵੀ ਉਹੋ ਹੀ ਕੰਮ ਰਵੇ। ਹੁਣ ਉੱਥੇ ਆਈ ਆ ਭਰਜਾਈ, ਹੁਣ ਉਹ ਕੰਮ ਨੀ ਗੇ ਚੱਲਣੇ। ਹਿੱਸਾ ਤੂੰ ਲੈਣ ਦਾ, ਠੇਕਾ ਤੂੰ ਲੈਣ ਦਾ, ਸਾਰੇ ਕੰਮ ਤੇ ਤੂੰ ਕਰਨ ਡਈ ਆ।
ਮੰਮੀ, ਉਹੋ ਹੀ ਲਵਲੀ ਸੀ ਨਾ ਪਹਿਲਾਂ, ਇੱਥੇ ਆਉਂਦਾ ਹੀ ਰਿਹਾ ਨਾ ਤੁਹਾਡੇ ਸਾਹਮਣੇ, ਕਿੰਨਾ ਚੰਗਾ ਹੁੰਦਾ ਸੀ। ਪਰ ਇਹਨੇ ਤੇ ਆ ਕੇ ਪਤਾ ਨਹੀਂ ਕੀ ਕਰ ਦਿੱਤਾ ਵਾ ਉਹਨੂੰ।
ਨੀ ਧੀਏ, ਉਹਨੇ ਕੁਛ ਨੀ ਗਾ ਕੀਤਾ। ਲਵਲੀ ਅਜੇ ਵੀ ਚੰਗਾ ਵਾ। ਜੋ ਤੁਸੀਂ ਕਰਦੀਆਂ ਜੇ ਉਹ ਨਹੀਂ ਚੰਗਾ। ਤੂੰ ਫੋਨ ਤੇ ਨਿੱਕੀ ਨਿੱਕੀ ਗੱਲ, ਮੰਮੀ ਉਹਨਾਂ ਨੂੰ ਏਦਾਂ ਕਰਦੇ, ਮੰਮੀ ਉਹਨਾਂ ਨੂੰ ਏਦਾਂ ਕਰਦੇ, ਉਹੋ ਜੀ ਲਾਈ ਲੱਗੋ। ਜਿੱਦਾਂ ਤੂੰ ਕਹੀ ਗਈ ਤੇ ਉਦਾਂ ਉਹ ਮੰਨੀ ਗਈ। ਉਹ ਸਿਆਣੀ ਬਿਆਣੀ, ਉਹਨੂੰ ਤਾਂ ਖਿਲਾਫ ਚਾਹੀਦੀ ਸੀ।
ਮੰਮੀ, ਕੀ ਕਰਤਾ ਵਾ ਅਸੀਂ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਹੁਣ ਆ ਜਾ ਕੇ ਮਾਂ ਨੇ ਧੀ ਕੋਈ ਦੁੱਖੜੇ ਫੋਲਣੇ ਹੁੰਦੇ ਆ, ਹੋਰ ਕਿੱਥੇ ਫੋਲਣੇ ਦੱਸੋ?
ਨਹੀਂ, ਇੱਕ ਤੇ ਪੁੱਤ ਹੀ ਉੱਥੇ, ਕਿਹੜੇ ਪੰਜ ਸੱਤ ਹੀ ਵੀ ਇੱਕ ਨਾ ਮੂੰਹ ਵਟਿਆ ਤੇ ਦੂਜੀ ਵੱਲ ਚਲ ਗਈ। ਰਹਿਣਾ ਤਾਂ ਉੱਥੇ ਉਹਨੇ ਕੁ ਥਾਂ ਦੇ ਵਿੱਚ ਹੀ ਆ ਨਾ। ਅੱਜ ਮੰਜੀ ਤੇ ਪੈ ਜੇ ਤਾਂ ਉਹਨੂੰ ਕਿੰਨੇ ਸਾਂਭਣਾ ਵਾ? ਉਹਨੇ ਹੀ ਸਾਂਭਣਾ ਵਾ, ਤੂੰ ਨਹੀਂ ਸਾਂਭਣਾ।
ਮੰਮੀ, ਸਾਂਭਣਾ ਤੇ ਉਹਨਾਂ ਨੇ ਹੀ ਆ, ਪਰ ਉਹਨਾਂ ਨੂੰ ਹੁਣ ਤੋਂ ਅਕਲ ਹੋਊਗੀ ਤੇ ਫੇਰ ਹੀ ਆ ਨਾ। ਜੇ ਉਹ ਹੁਣ ਨਹੀਂ ਚੱਲਦੀਆਂ ਫਿਰਦੀਆਂ ਚ ਨਹੀਂ ਸਾਂਭਣ ਡਏ ਤਾਂ ਉਹਨਾਂ ਨੇ ਮੰਜੇ ਤੇ ਪਈ ਨੂੰ ਕਿੱਥੋਂ ਸਾਂਭ ਲੈਣਾ ਵਾ?
ਅਕਲ ਦੇਣ ਦਾ ਕੋਈ ਤਰੀਕਾ ਵਾ? ਦਲਜਿੰਦਰ, ਮੈਂ ਤੇ ਗਈ ਹਾਂ, ਵਹੁਟੀ ਸਾਰੇ ਕੰਮ ਕਰਦੀ ਸੀ। ਹਾਂ ਗੱਲ ਤਾਂ ਤੂੰ ਛੱਡ ਹੀ ਦੇ ਵੀ ਉਹ ਸਾਂਭਦੇ ਨਹੀਂ ਆ।
ਕਾਹਦੇ ਕੰਮ ਕਰਦੀ ਆ ਉਹ?
ਰੋਟੀ ਪਾਣੀ ਸਾਰਾ ਉਹਨੇ ਬਣਾਇਆ। ਤੇਰੀ ਮੰਮੀ ਤਾਂ ਉਦੋਂ ਵੀ ਪਿੰਡ ਵਿੱਚ ਕਿਸੇ ਦੇ ਘਰ ਫਿਰਨ ਗਈ ਸੀਗੀ, ਉਹਨੇ ਵੇਖਿਆ ਨਹੀਂ ਨਿੱਕੀ ਜੀ ਨਿਆਣੀ ਆ ਤੇ ਮੈਂ ਰਸੋਈ 'ਚ ਕੰਮ ਕਰਾਂ।
ਮੰਮੀ, ਉਹ ਕਰਕੇ ਹੀ ਗਈ ਹੋਣੀ ਆ। ਉਹ ਤੁਹਾਡੇ ਸਾਹਮਣੇ ਉਦਾਂ ਹੀ ਡਈ ਆ ਵਿਖਾਵਾ ਕਰਨ। ਉਹਨੂੰ ਪਤਾ ਵਾ ਵੀ ਉਹਦੀ ਸੱਸ ਆਈ ਆ ਤੇ ਜਾ ਕੇ ਗੱਲਾਂ ਕਰਨ ਵਾਲੀ ਬਣੂਗੀ ਉਹਨੂੰ।
ਆਹੋ, ਵਿਖਾਵਾ ਕਰਨ ਰਹੀ ਆ।
ਦਲਜਿੰਦਰ, ਹਜੇ ਵੀ ਗਲਤੀ ਮੰਨ ਲਾ, ਪਰ ਮੈਨੂੰ ਗੋਡੇ ਗੋਡੇ ਸ਼ਰਮ ਆਉਣ ਡਈ ਆ। ਉੱਥੇ ਜਾਵੇਂਗੀ ਕਿਹੜੇ ਨੱਕ ਦੇ ਨਾਲ? ਆਂਢ ਗੁਆਂਢ ਨਾ ਤੈਨੂੰ ਗੱਲਾਂ ਨਾ ਕਰਨਗੇ।
ਮੈਂ ਕਰਨ ਜਾਣਾ ਉੱਥੇ?
ਬਸ ਖਤਮ ਕਰਤਾ ਕੰਮ ਹੁਣ।
ਆਹ ਜਾਣਾ ਉੱਥੇ।
ਤੇ ਜੇ ਇਹੋ ਹੀ ਚੱਜ ਨਾਲ ਜਾਨੀ ਹੋ ਤਾਂ ਅੱਜ ਆਹ ਦਿਨ ਨਾ ਵੇਖਣੇ ਪੈਂਦੇ ਤੈਨੂੰ।
ਮੰਮੀ, ਮੈਂ ਤੇ ਚੱਜ ਨਾਲ ਹੀ ਜਾਂਦੀ ਰਹੀ, ਪਤਾ ਨਹੀਂ ਉਹਨੇ ਹੁਣ ਤੁਹਾਡੇ ਕਾਹਦੇ ਕੰਨ ਭਰ ਦਿੱਤੇ ਆ।
ਨਹੀਂ, ਮੇਰੇ ਕੰਨ ਕੋਈ ਨਹੀਂ ਭਰੇ। ਆਂਦੇ ਵੀ ਅੰਦਰ ਨਹੀਂ ਵੜਨ ਦਿੱਤਾ, ਗੇਟ ਤੋਂ ਹੀ ਵਾਪਸ ਘਲਾਤੀ। ਮੈਂ ਵੀ ਆਖਾਂ ਝੋਲਾ ਚੁੱਕਿਆ ਤਾਂ ਮਿੰਟੋ ਮਿੰਟੀ ਵਾਪਸ ਆ ਗਈ, ਐਡੀ ਛੇਤੀ ਮਿਲ ਗਿਲ ਵੀ ਹੋ ਗਏ ਆ।
ਤੇ ਤੁਸੀਂ ਵੀ ਉਹਦੀਆਂ ਸੁਣਦੇ ਰਹੇ ਤੇ ਤੁਸੀਂ ਤੁਹਾਡੇ ਕੋਲ ਨਹੀਂ ਕਿਹਾ ਗਿਆ ਵੀ ਲਵਲੀ ਤੂੰ ਕਿਉਂ ਉਹਨੂੰ ਘਰੋਂ ਬਾਹਰ ਕੱਢਿਆ, ਉਹਦਾ ਵੀ ਘਰ ਵਾ।
ਮੈਂ ਤਾਂ ਫਿਰ ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਮੰਮੀ ਆਪਣੀ ਨੂੰ ਵੀ ਰੋਟੀ ਦੇ ਪੁੱਤ, ਤੂੰ ਹੀ ਦੇਣੀ ਆ, ਏਦਾਂ ਕਿਉਂ ਕਰਦਾ ਵਾ? ਉਹ ਗਾੜੀਆਂ ਆਂਦਾ ਵੀ ਇਹ ਕੰਮ ਨਹੀਂ ਚੰਗੇ ਕਰਦੀਆਂ।
ਪਤਾ ਨਹੀਂ ਕਿਹੜੇ ਕੰਮ ਸਾਡੇ ਮਾੜੇ।
ਜਿੱਦਾਂ ਦੀ ਕੁੜੀ ਹੋਈ ਆ ਨਾ, ਤੇਰੀ ਮਾਂ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਜੇ ਚੱਜ ਦੀ ਹੁੰਦੀ ਉਹਨੂੰ ਲੈ ਕੇ ਰਜਾਈ 'ਚ ਬਹਿੰਦੀ ਤੇ ਆਪੇ ਵਹੁਟੀ ਰੋਟੀ ਪਾਣੀ ਕਰਦੀ। ਨਾਲੇ ਉਹ ਤਰਲਿਆਂ ਨਾਲ ਕੁੜੀ ਨੂੰ ਸਾਂਭਦੀ ਆ, ਨਾਲੇ ਰੋਟੀ ਦਾ ਕੰਮ ਕਰਦੀ ਆ। ਕੁੜੀ ਤਾਂ ਹੋ ਗਈ ਉਹਨਾਂ ਦੇ ਘਰ, ਤੇ ਤੁਸੀਂ ਕਿਉਂ ਔਖੀਆਂ ਹੋ ਗਈਆਂ ਦੋਵੇਂ ਜਾਣੀਆਂ?
ਮੰਮੀ, ਉਹ ਤੇ ਆਪ ਤਰਲੇ ਲੈਂਦੀ ਆ ਮੰਮੀ ਤੇ ਵੀ ਲਿਆ ਕੁੜੀ ਮੈਨੂੰ ਫੜਾ, ਉਹ ਫੜਾਉਂਦੀ ਨੀ ਗੀ ਮੰਮੀ ਨੂੰ।
ਚੱਲ ਕੋਈ ਨੀ, ਜੇ ਹਾਂ ਗੱਲ ਵਾ ਨਾ, ਕਿਸੇ ਦਿਨ ਮੂੰਹ ਰੂਪ ਨੂੰ ਗੱਲਾਂ ਹੋ ਜਾਣਗੀਆਂ ਵੀ ਮੰਮੀ ਚੁੱਕਦੀ ਨੀ ਗੀ ਕਿ ਜਾਂ ਇਹ ਚਕਾਉਂਦੇ ਨੀਗੇ।
ਤੇ ਕੋਈ ਨਹੀਂ, ਕਰਾ ਲਿਓ ਤੁਸੀਂ, ਕਰਾ ਲਿਓ ਤੁਸੀਂ ਮੂੰਹ ਰੂਪ ਵੀ ਕਰਾ ਲਿਓ।
ਚੱਲ ਕੋਈ ਨੀ, ਹੋ ਜਾਣਗੇ। ਲਿਆ ਕੱਪ ਚਾਹ ਦਾ ਬਣਾ ਕੇ।
ਲਿਆਉਣੀ ਆ। ਇੱਕ ਤੇ ਨਾ ਮਾਸਾ ਕ ਗੱਲ ਹੁੰਦੀ ਆ ਤੇ ਚੁੱਕ ਕੇ ਤੇ ਲਾ ਦਿੰਦੀ ਆ ਲਵਲੀ ਨੂੰ ਫੋਨ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਭਰਾ ਮੇਰਾ ਵਾ ਤੇ ਤੈਨੂੰ ਕੀ ਲੋੜ ਆ ਭਲਾ ਉਹਨੂੰ ਫੋਨ ਕਰਨ ਦੀ। ਪਰ ਨਹੀਂ, ਗੱਲਾਂ ਦੇ ਸਵਾਦ ਜੂ ਲੈਣੇ ਆ। ਉਹ ਵੀ ਉਹੋ ਜਿਹਾ ਵਾ ਜਿਹੜੀ ਨਿੱਕੀ ਨਿੱਕੀ ਗੱਲ ਇਹਨੂੰ ਦੱਸ ਦਿੰਦਾ ਵੀ ਦੱਸ ਤੂੰ ਹੀ ਸ਼ਰਮ ਕਰ ਲਾ ਵੀ ਤੈਨੂੰ ਨਾ ਦੱਸਦੇ ਨੂੰ ਸ਼ਰਮ ਆਈ ਵੀ ਮੈਂ ਆਪਣੀ ਭੈਣ ਨੂੰ ਬਾਹਰ ਕੱਢਿਆ ਵਾ। ਮੈਨੂੰ ਲੱਗਦਾ ਵਾ ਵੀ ਮੈਨੂੰ ਫੋਨ ਕਰਕੇ ਨਾ ਇਹਦੀ ਇੱਕ ਵਾਰੀ ਖਾਤਰ ਕਰਨੀ ਪੈਣੀ ਹੈ। ਜਿਹੜੀ ਗੱਲ ਹੋ ਗਈ ਹੈ ਨਾ ਉਹ ਤੇ ਹੁਣ ਹੋ ਹੀ ਗਈ ਆ, ਪਰ ਇਹਨੂੰ ਹੁਣ ਮੈਂ ਰਾਏ ਪਾ ਦੂੰਗੀ ਚੰਗੀ ਤਰ੍ਹਾਂ ਹੀ।
ਚੱਲ ਮਹਾਂ ਕੰਮ ਨਿਬੜਿਆ ਸੀ ਤੇ ਹੁਣ ਮੈਂ ਕਿਹਾ ਚੱਲ ਨਹਾ ਧੋ ਕੇ ਤੇ ਤਿਆਰ ਹੋ ਹੀ ਜਾਨੀ ਆ, ਫਿਰ ਕੋਈ ਨਾ ਕੋਈ ਆ ਹੀ ਜਾਂਦਾ ਆ ਪ੍ਰਾਹੁਣਾ ਤੇ ਚੰਗੇ ਨਹੀਂ ਲੱਗੀਦਾ। ਵੈਸੇ ਹੁਣ ਕਿੰਨਾ ਸੁੱਖ ਵਾ ਨਾ, ਮੰਮੀ ਚੱਲ ਲਾਗੋਂ ਨਿੱਕੀ ਜਿਹੀ ਨੂੰ ਫੜ ਲੈਂਦੇ ਆ ਤੇ ਮੈਂ ਲਾਗੇ ਕਿੰਨਾ ਕੰਮ ਕਰ ਲੈਂਦੀ ਆ। ਅੱਗੇ ਨਹੀਂ ਤੇ ਵਿਚਾਰੀ ਨੂੰ ਉਹਨੂੰ ਵੀ ਮੈਂ ਸਾਂਭਣਾ ਤੇ ਕੰਮ ਵੀ ਸਾਰਾ ਕਰਨਾ, ਤੇ ਸੱਚੀ ਮੈਂ ਤੇ ਇੰਨੀ ਹੋ ਗਈ ਸੀ ਨਾ ਕਿ ਕੁਛ ਪਤਾ ਹੀ ਨਹੀਂ ਸੀ ਲੱਗਦਾ ਵੀ ਕਿਹੜੇ ਕੰਮ ਵੱਲ ਹੋਵਾਂ। ਚੱਲ ਹੁਣ ਲੈ ਕੇ ਬੈਠੇ ਆ ਨਾ ਤੇ ਇੰਨਾ ਹੀ ਬੜਾ ਹੁੰਦਾ ਵਾ ਆਸਰਾ। ਸੱਚ ਮੈਨੂੰ ਚੇਤਾ ਭੁੱਲ ਗਿਆ, ਜਿਹੜਾ ਇਹ ਸਮਾਨ ਲਿਆਏ ਸੀ ਮੰਮੀ ਨੂੰ ਤਾਂ ਦਿਖਾ ਲਿਆ ਹੀ ਨਹੀਂ ਆ। ਇਦਾਂ ਕਰਦੀ ਦਿਖਾ ਕੇ ਆਉਣੀ ਆ। ਚੱਲ ਪਹਿਲਾਂ ਦਿਖਾ ਹੀ ਆਉਣੀ ਮੰਮੀ ਨੂੰ। ਨਿੱਕੇ ਨਿੱਕੇ ਕੱਪੜੇ ਤੇ ਕਿੰਨੇ ਹੀ ਆ, ਪਰ ਫਿਰ ਵੀ ਨਾ ਵੇਖ ਕੇ ਜੀ ਕਰ ਹੀ ਆਉਂਦਾ ਵਾ ਜਦੋਂ ਸੋਹਣੇ ਲੱਗਦੇ ਆ ਨਿੱਕੇ ਨਿੱਕੇ।
ਚੱਲ ਪੱਠੇ ਕੁਤਰ ਲੈਨੇ ਆ, ਲਾਈਟ ਦਾ ਪਤਾ ਕੋਈ ਨਹੀਂ ਕਦੋਂ ਬੰਦ ਹੋ ਜਾਣੀ। ਵੇਖ ਕਿੱਦਾਂ ਆਵਾਜ਼ ਆਉਂਦੀ ਆ ਦੋਵਾਂ ਜਾਣੀਆਂ ਦੀ, ਉੱਚੀ ਉੱਚੀ ਲੜਨ ਡਈਆਂ ਸੀ।
ਇੱਧਰ ਆਹੋ, ਮੇਰੀ ਗੱਲ ਸੁਣੋ ਜਰੀ ਕੁ, ਪੱਠੇ ਬਾਅਦ ਚ ਕੁਤਰ ਲਿਓ।
ਹੁਣ ਕੀ ਹੋ ਗਿਆ?
ਹੁਣ ਆ ਕੀ ਆ, ਕੱਲ ਗਈ ਨਹੀਂ ਵੀ ਪੇਕੇ ਚੱਲੀ ਆ, ਤੇ ਭਰਾ ਨੇ ਗੇਟੋਂ ਬਾਹਰ ਕੱਢਿਆ ਭਰਾ ਭਰਜਾਈ ਨੇ, ਤਾਂ ਕਰਕੇ ਮੁੜਦੇ ਪੈਰੀਂ ਆਈ ਸੀਗੀ।
ਆਹੋ। ਮੈਂ ਸੋਚਿਆ ਖਰੇ ਕਿਉਂ ਏਡੀ ਸੁੱਖ ਤੇ ਆ ਗਈ ਹੈ ਫੇਰ ਵਾਪਸ।
ਤਾਂ ਹੀ ਆ ਗਈ ਕਿ ਮੈਂ ਤਾਂ ਕਿਹਾ, ਮੈਂ ਕਿਹਾ ਚਾਹ ਪਾਣੀ ਪੀਤਾ ਕਿ ਨਹੀਂ ਪੀਤਾ, ਹੁਣੇ ਤਾਂ ਤੂੰ ਗਈ ਤਾਂ ਹੁਣੇ ਆ ਗਈ ਆ। ਨਹੀਂ ਮੰਮੀ, ਪਹਿਲਾਂ ਤਾਂ ਆਂਦੀ ਸੀ ਉਹ ਘਰ ਹੀ ਹੈ ਨਹੀਂ ਸੀ।
ਅੱਛਾ।
ਫੇਰ ਆਂਦੀ ਤੁਹਾਨੂੰ ਪਤਾ ਤਾਂ ਹੈਗਾ ਵਾ ਜਿੱਦਾਂ ਦੇ ਹੈਗੇ ਆ। ਮੈਂ ਇੱਕ ਦੋ ਗੱਲਾਂ ਕਰਕੇ ਤੇ ਮੈਂ ਫੇਰ ਵਾਪਸ ਆ ਗਈ ਹਾਂ। ਉਹ ਤਾਂ ਲਵਲੀ ਨੂੰ ਮੈਂ ਫੋਨ ਕੀਤਾ ਤਾਂ ਉਹਨੇ ਹੁਣ ਮੈਨੂੰ ਦੱਸਿਆ ਵਾ।
ਤੈਨੂੰ ਕਿੱਦਾਂ ਪਤਾ ਲੱਗਾ?
ਲਵਲੀ ਨੇ ਦੱਸਿਆ ਮੈਨੂੰ ਵੀ ਆਈ ਸੀ ਤੇ ਅਸੀਂ ਘਰ ਹੀ ਨਹੀਂ ਵੜਨ ਦਿੱਤਾ, ਦੋਵਾਂ ਜਾਣਿਆਂ ਨੇ ਕੱਢਤਾ ਘਰੋਂ ਬਾਹਰ।
ਅੱਛਾ ਅੱਛਾ। ਤੇ ਫਿਰ ਇਹਦੇ ਪੱਲੇ ਕੀ ਰਿਹਾ?
ਉਹੀ ਤੇ ਮੈਂ ਕਹਿਣ ਡਈ ਆ ਵੀ ਮੁੜ ਕੇ ਨਹੀਂ ਉੱਥੇ ਜਾਣਾ, ਆਂਢ ਗੁਆਂਢ ਚਾਚੀਆਂ ਤਾਈਆਂ ਵੇਂਦੀਆਂ ਹੋਣਗੀਆਂ ਤੇ ਕੀ ਤੇਰੀ ਇੱਜ਼ਤ ਰਹੀ ਹੋਊਗੀ ਉੱਥੇ।
ਇਹਨੂੰ ਬੜਾ ਇੱਜ਼ਤ ਦਾ ਹੈਗਾ, ਜੇ ਇੰਨਾ ਹੋਵੇ ਫਿਕਰ ਤੇ ਫਿਰ ਉੱਥੇ ਵੜੇ ਨਾ।
ਚੱਲ ਹੁਣ ਠੰਡੀ ਹੋ ਕੇ ਆਈ ਆ, ਹੁਣ ਠੰਡ ਪੈ ਜਾਊਗੀ। ਮਾਂ ਨੂੰ ਰੋਟੀ ਨਹੀਂ ਦਿੰਦੇ।
ਉਹ ਠੰਡ ਠੁੰਡ ਨਹੀਂ ਪੈਣੀ ਇਹਨੂੰ, ਇਹਨੇ ਫੇਰ ਤੁਰ ਪੈਣਾ, ਤੂੰ ਵੇਂਦੀ ਰਹੀ ਇੱਕ ਦੋ ਦਿਨ ਹੀ ਆ।
ਹੁਣ ਉਹ ਹੋ ਗਿਆ ਸਿੱਧੇ, ਜੇ ਅਰਕਾ ਘਰੋਂ ਬਾਹਰ ਕੱਢਿਆ ਨਾ ਤਾਂ ਗਾਂ ਡਾਂਗਾ ਖਾ ਕੇ ਆਊ ਫਿਰ ਉੱਥੋਂ।
ਜੇ ਇਹੋ ਕੰਮ ਪਹਿਲੋਂ ਕਰਦੇ ਤੇ ਇੱਥੋਂ ਤੱਕ ਨੌਬਤ ਨਹੀਂ ਹੋਣੀ।
ਚੱਲ ਕੋਈ ਨਹੀਂ, ਹੁਣ ਕਰ ਲਿਆ, ਹੁਣ ਵੀ ਚੰਗਾ ਕੀਤਾ ਉਹਨਾਂ ਨੇ। ਆਖਣ ਡਿਆ ਹੁੰਦਾ ਨਾ ਮਾਤਾ ਕੁੜੀ ਨੂੰ ਚੁੱਕਦੀ ਆ ਨਾ ਹੋਰ। ਚੱਲ ਜੇ ਤੂੰ ਕੰਮ ਨਹੀਂ ਕਰਨ ਜੋਗੀ ਤਾਂ ਕੁੜੀ ਨੂੰ ਚੁੱਕ ਕੇ ਬੈਠੀ ਰਹਿ, ਤੈਨੂੰ ਰੋਟੀ ਪਾਣੀ ਪਕਾ ਕੇ ਤਾਂ ਦਵੇ। ਫਿਰ ਰੋਟੀ ਪਾਣੀ ਕਾਹਦਾ ਭਾਲਦੀ ਆ ਜਦੋਂ ਉਹਨਾਂ ਦਾ ਨਿਆਣਾ ਹੀ ਨਹੀਂ ਚੁੱਕਣਾ।
ਤਾਂ ਤਾਂ ਗੱਲ ਵੀ ਠੀਕ ਵਾ, ਜਦੋਂ ਉਹਨਾਂ ਦਾ ਨਿਆਣਾ ਹੀ ਚੁੱਕਦੇ ਤੇ ਰੋਟੀ ਕਿਉਂ ਦੇਣ?
ਇਹ ਮੰਮੀ ਕੰਮ ਨਹੀਂ ਚੰਗੇ।
ਨਾਲੇ ਆਪਣੇ ਹਿੱਸੇ ਦੀ ਪੈਲੀ ਦੇ ਨਾਲ ਠੇਕੇ ਦੇ ਦਿੱਤੀ ਆ ਦੋਵਾਂ ਮਾਵਾਂ ਧੀਆਂ ਨੇ।
ਇਹੋ ਤੇ ਗੱਲ ਵਾ, ਤੇ ਖਰਚੇ ਉਹਨਾਂ ਕੋ ਭਾਲਦੀਆਂ ਵਾ।
ਉਹ ਚੰਗਾ ਹੋਏ ਤਾਂ ਮਾਂ ਨੂੰ ਵੀ ਘਰੋਂ ਕੱਢੇ।
ਤੇ ਕੱਢਣਾ ਹੀ ਆ, ਕਿੰਨਾ ਕੁ ਚਿਰ ਇਹ ਕੰਮ ਵੇਖਣੇ ਆ। ਅੱਜ ਇਹ ਕੱਢੀ ਤੇ ਭਲਕੇ ਉਹ ਵੀ ਕੱਢੀ ਖੜੀ। ਕੱਢਿਆ ਤੇ ਦੋਵਾਂ ਨੂੰ ਬਾਹਰ ਹੀਗਾ।
ਅੱਛਾ।
ਫਿਰ ਮਾਂ ਗੇਟ ਖੜਕਾਉਂਦੀ ਸੀ, ਤਰਲੇ ਲੈਂਦੀ ਸੀ ਵੀ ਪੁੱਤ ਤੈਨੂੰ ਮੈਂ ਢਿੱਡੋਂ ਜੰਮਿਆ ਵਾਂ, ਮੇਰੇ ਨਾਲ ਏਦਾਂ ਨਾ ਕਰ। ਨਾਲੇ ਸ਼ਰੀਕੇ 'ਚ ਬੇਇੱਜ਼ਤੀ ਹੁੰਦੀ ਸੀ, ਮੈਨੂੰ ਰੋਟੀ ਪਾਣੀ ਤੇ ਦੋ। ਫੇਰ ਆਂਦਾ ਸੀ ਗੇਟ ਖੋਲ ਕੇ ਤੇ ਅੰਦਰ ਵਾੜਿਆ।
ਤੇ ਇਹ ਆ ਗਈ ਉਦੋਂ ਨੂੰ?
ਇਹ ਆ ਗਈ ਸੀ ਸਗਾਤ ਕੇ, ਇਹਨੇ ਆਉਣਾ ਹੀ ਫਿਰ ਮੂੰਹ ਕਾਲਾ ਕਰਾ ਕੇ ਉੱਥੋਂ।
ਚੱਲ ਆ ਵਧੀਆ ਕੀਤਾ।
ਵਧੀਆ ਕੀ ਕੀਤਾ, ਆਪਣੀ ਤੇ ਇੱਜ਼ਤ ਇਹਨੇ ਖਰਾਬ ਕੀਤੀ, ਨਾਲ ਸਾਡੀ ਵੀ ਕੀਤੀ। ਕਹਿੰਦੇ ਹੁਣੇ ਉੱਥੇ ਵੀ ਏਦਾਂ ਹੀ ਕਰਦੇ ਹੁਣੇ ਉਹ।
ਉਹ ਲਵਲੀ ਨੇ ਵਧੀਆ ਕੀਤਾ, ਇੱਥੇ ਤਾਂ ਉਹਨਾਂ ਨੂੰ ਪਤਾ ਹੀ ਆ, ਉਹਨਾਂ ਨੂੰ ਕਿਹੜਾ ਵੀ ਭੁੱਲ ਵਾ ਕਿਸੇ ਚੀਜ਼ ਦੀ।
ਮੈਨੂੰ ਤਾਂ ਸ਼ਰਮ ਆਉਂਦੀ ਗੋਡੇ ਗੋਡੇ ਆਹ ਗੱਲਾਂ ਸੁਣ ਕੇ। ਤੇ ਇੱਥੇ ਆਣ ਕੇ ਕਿੱਦੇ ਪਲਾਲ ਕਰਨ ਡਈ, ਪੋਚੇ ਮਾਰਦੀ ਫਿਰਦੀ, ਨਹੀਂ ਏਦਾਂ ਨਹੀਂ ਹੋਇਆ, ਏਦਾਂ ਨਹੀਂ ਹੋਇਆ।
ਉਹ ਇਹਨੂੰ ਇਹ ਹੀ ਵੀ ਇਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ ਇੱਥੇ।
ਤਾਂ ਲੱਗ ਹੀ ਗਿਆ ਫਿਰ।
ਇਹਨਾਂ ਨੂੰ ਇਹਨੂੰ ਨਹੀਂ ਨਾ ਪਤਾ ਵੀ ਲਵਲੀ ਦੱਸ ਦਿੰਦਾ ਇਹਨਾਂ ਨੂੰ ਸਾਰੀਆਂ ਗੱਲਾਂ।
ਨਹੀਂ ਮੈਂ ਦੱਸ ਆਈ ਆ ਵੀ ਮੈਨੂੰ ਲਵਲੀ ਨੇ ਦੱਸਿਆ ਆਹ ਕੰਮ ਤੇਰੇ ਨਾਲ ਹੋਇਆ ਵਾ।
ਹੈਂ। ਫੇਰ ਨਹੀਂ ਬੋਲੀ?
ਨਾ ਚੁੱਪ ਕੀਤੀ ਰਹੀ, ਫਿਰ ਬੋਲਣਾ ਕੀ ਸੀ? ਸੱਚੀਆਂ ਤਾਂ ਗੱਲਾਂ ਸੀ ਸਾਰੀਆਂ, ਕਿਹੜੀ ਝੂਠੀ ਸੀ ਵੀ ਬੋਲਣਾ ਸੀ ਗਾੜੀ ਮੇਰੇ।
ਚੱਲ ਬਣਾ ਕੋਈ ਰੋਟੀ ਪਾਣੀ।
ਚਾਹ ਧਰੀ ਆ, ਆ ਜਾਓ ਪੱਠੇ ਕੁਤਰ ਕੇ ਤੇ ਪੀਓ ਘੁੱਟ ਚਾਹ।
ਆਹ ਚਲੋ।
ਹਾਏ ਆ ਤੇ ਮੈਂ ਫਾਹ ਖਾਨਾ ਹੀ ਪਾ ਲਿਆ ਵਾ। ਕੁੜੀ ਕਾਹਦੀ ਚੁੱਕਦੀ ਹੁਣ ਤੇ ਉਹਨਾਂ ਚੁੱਕਣ ਦਾ ਨਾਂ ਲੈਂਦਾ ਕੋਈ ਵੀ ਵੀ ਚੁੱਕ ਲਈਏ ਅਸੀਂ। ਸਾਰਾ ਦਿਨ ਮੇਰੇ ਗੋਡੇ ਜੁੜ ਜਾਂਦੇ ਆ ਤੇਰੇ ਗੋਡਿਆਂ 'ਚ ਲੈ ਲੈ ਕੇ ਇਹਨੂੰ। ਹੱਦ ਹੀ ਕਰ ਛੱਡੀ ਆ ਇਹਨਾਂ ਨੇ ਕਿਤੇ।
ਮੰਮੀ
ਆ ਜਾ।
ਸੌਂ ਗਈ ਆ?
ਆ ਸੌਂ ਗਈ ਆ।
ਚੱਲ ਕਦੇ ਦੀ ਰੀਰੀ ਕਰਨ ਡਈ ਸੀ, ਚੱਲ ਘੜੀ ਟਿਕ ਜੂਗੀ ਹੁਣ।
ਆਹੋ।
ਚੱਲ ਮੇਰਾ ਵੀ ਕੰਮ ਸਾਂਭਿਆ ਗਿਆ ਸੀ ਸਾਰਾ ਹੀ, ਤੇ ਮੈਂ ਕਿਹਾ ਚੱਲ ਹੁਣ ਵੇਹਨੀ ਆ ਜਾ ਕੇ ਕੀ ਡਈ ਆ ਕਰਨ।
ਆ ਨਹੀਂ ਚੱਲ ਵਾਹਵਾ ਆਰੇ ਲੱਗੇ ਰਹੀਦਾ ਵਾ ਇਹਦੇ ਨਾਲ।
ਚੱਲ ਦਾਦੀ ਪੋਤੀ ਦੋਵੇਂ ਜਣੀਆਂ ਖੇਡਦੀਆਂ ਰਹਿੰਦੀਆਂ ਵਾ, ਉਦਾਂ ਚੱਲ ਵੀ ਤੁਸੀਂ ਵਿਹਲੇ ਰਹਿੰਦੇ ਸੀ।
ਆਹੋ, ਤੇ ਚੱਲ ਹੁਣ ਚੱਲ ਆਰੇ ਲੱਗੇ ਰਹੇ ਹਨ, ਬੜ- ਬੜਾ ਵਧੀਆ ਕੰਮ ਹੋਣ ਡਿਆ।
ਚੱਲ ਵਧੀਆ, ਸੌਂ ਗਈ ਆ ਹੁਣ। ਸਗੋਂ ਵੀ ਲੰਮੇ ਪਾ ਦਿਆ ਕਰੋ, ਏਦਾਂ ਹੱਥਾਂ ਦੇ ਵਿੱਚ ਇਹ ਗਿੱਝ ਗਈ ਨਾ ਤੇ ਫਿਰ ਇਹਨੇ ਦਾਦੀ ਦਾ ਨਿੱਘ ਮੰਨਣਾ ਵਾ ਵੀ ਹੁਣ ਦਾਦੀ ਮੈਨੂੰ ਚੁੱਕ ਕੇ ਰੱਖੇ।
ਹੂੰ। ਚੱਲ ਕੋਈ ਕੋਈ ਨੀ, ਦਾਦੀ ਨੇ ਕਿਹੜਾ ਕੋਈ ਕੰਮ ਕਰਨਾ, ਦਾਦੀ ਨੇ ਤੇ ਹੋਈ ਤੇ ਲਈ ਆ।
ਚੱਲ ਵਧੀਆ ਮੰਮੀ, ਮੈਨੂੰ ਤੇ ਆਪ ਸੱਚੀ ਬੜੀ ਖੁਸ਼ੀ ਆ ਵੀ ਤੁਸੀਂ ਹੁਣ ਇਹਨੂੰ ਚੁੱਕ ਕੇ ਬਹਿ ਰਹਿੰਦੇ ਆ, ਮੈਂ ਚੱਲ ਸਾਰਾ ਕੰਮ ਸਾਂਭ ਲੈਂਦੀ ਆ ਤੇ ਕਿੰਨਾ ਸੁੱਖ ਹੋ ਜਾਂਦਾ ਵਾ ਲਾਗੇ।
ਹੂੰ। ਆਹ ਚੱਲ ਇਦਾਂ ਹੀ ਰਲ ਮਿਲ ਕੇ ਹੋ ਜਾਂਦਾ ਵਾ।
ਉਹੋ ਹੀ ਨਾ।
ਹੂੰ।
ਤੇ ਮੈਂ ਆਈ ਤੁਹਾਡੇ ਵੱਲ, ਇਹ ਗਏ ਸੀ ਸ਼ਹਿਰ
ਹੂੰ। ਅੱਛਾ।
ਤੇ ਉਹ ਸਮਾਨ ਜਿਹਾ ਲਿਆਉਣ ਵਾਲਾ ਸੀ ਤੇ ਮੈਂ ਚੱਲ ਤੁਹਾਨੂੰ ਦਿਖਾਲਦੀ ਆ। ਸੂਟ ਲਿਆਂਦਾ ਵੇ ਕਿਹਦਾ ਨਿੱਕੀ ਜੀ ਦਾ, ਤੇ ਬਾਕੀ ਇੱਕ ਦੋ ਚੀਜ਼ਾਂ ਹੋਰ ਵਾ।
ਅੱਛਾ।
ਨਿਆਣੇ ਦੇ ਤੁਹਾਨੂੰ ਪਤਾ ਹੈ ਨਿੱਕੇ ਨਿੱਕੇ ਕੱਪੜੇ ਜਿੰਨੇ ਹੀ ਹੋਣ ਨਾ ਓਨੇ ਹੀ ਥੋੜੇ ਆ।
ਉਨੇ ਥੋੜੇ ਆ। ਆਹੋ।
ਬਾਕੀ ਇਹਦਾ ਪਾਊਡਰ ਪੂਡਰ ਹੀ ਲਾਉਣ ਵਾਲਾ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੀਆਂ ਖਿਡੌਣੇ ਲੈ ਆਏ ਆ।
ਹੂੰ। ਚੱਲ ਬੜਾ ਵਧੀਆ ਕੀਤਾ, ਚੱਲ ਖੇਡਿਆ ਕਰੂਗੀ ਨਾਲ।
ਮੈਂ ਕਿਹਾ ਚੱਲ ਹਾਲੇ ਕਿਹੜੀ ਇਹ ਖੇਡਣ ਵਾਲੀ ਸੀ ਤੇ ਚੱਲ ਗਾਂਹ ਕਿਤੇ ਗਰਮੀਆਂ ਵਿੱਚ ਚੱਲ ਲਿਆ ਦਿੰਦੇ, ਤੇ ਕਹਿੰਦੇ ਮੈਨੂੰ ਮੈਨੂੰ ਇਹ ਸੋਹਣੇ ਲੱਗਣ ਦੇ ਸੀ ਤੇ ਮੈਂ ਲੈ ਆਇਆ ਵਾਂ।
ਆਹੋ। ਚੱਲ ਰੱਖ ਛੜੇ ਕਿਹੜੇ ਖਰਾਬ ਹੋ ਚੱਲੇ ਆ। ਆਹ।
ਆਹ ਸੂਟ ਲਿਆਏ ਆ, ਹਾਲੇ ਤੇ ਗਰਮੀ ਪੈਣਾ ਆ।
ਆਹੋ, ਸੂਟ ਵੀ ਸੋਹਣਾ ਵਾ।
ਆਹ ਗਰਮ ਸੂਟ ਆ ਤੇ ਨਾਲ ਆ ਸੌਕਸ ਵਾ।
ਹੂੰ। ਚੱਲ ਵਧੀਆ ਵਾ, ਚੱਲ ਮੁੜ ਕੇ ਪਾਊਗੀ ਤੇ ਚੱਲ।
ਸੋਹਣਾ ਆ ਨਾ ਉਹਦਾ।
ਆ ਸੋਹਣਾ ਵਾ ਰੰਗ। ਤੇ ਲਵਲੀ ਇਕੱਲਾ ਗਿਆ ਸੀ ਸ਼ਹਿਰ?
ਆਹੋ ਮੰਮੀ ਇਕੱਲੇ ਹੀ ਗਏ ਸੀ।
ਤੇ ਤੂੰ ਨਾਲ ਚੱਲ ਜਾਣਾ ਸੀ ਉਹਦੇ।
ਮੰਮੀ ਮੈਂ ਫਿਰ ਸੋਚਿਆ ਵੀ ਚੱਲ ਤੁਸੀਂ ਹੁਣ ਇਹਨੂੰ ਚੁੱਕਿਆ ਤੇ ਮੈਂ ਘਰ ਦਾ ਕੰਮ ਦਵਾ ਦਵ ਨਿਬੇੜ ਲਾਂ।
ਚੱਲ ਮੈਂ ਸਾਂਭ ਹੀ ਲੈਣਾ ਸੀ ਇਹਨੂੰ ਮਗਰੋਂ, ਇਹਨੂੰ ਵਿਚਾਰੀ ਨੂੰ ਇਹਨੇ ਕਹਿੰਦੇ ਸੌਂ ਰਹਿਣਾ ਸੀ ਇਹਨੇ ਕਿਹੜੀ ਦਿਨ।
ਚੱਲ ਇਹ ਵੀ ਵਧੀਆ ਲੈ ਕੇ ਆਏ ਆ, ਸੂਟ ਸੋਹਣੇ ਲਿਆਂਦੇ ਆ।
ਆਹੋ, ਚੱਲ ਮੈਂ ਆਪ ਵੇਖ ਕੇ ਹੋਰ ਸਾਰਾ ਵਧੀਆ ਲੈ ਆਉਂਦੀ।
ਉਹ ਨਹੀਂ ਨਹੀਂ ਬੜੇ ਸੋਹਣੇ ਆ ਮੰਮੀ।
ਹੂੰ।
ਚੱਲ ਇਹ ਵੀ ਹੁਣ ਇੰਨੀ ਕੁ ਜਾਚ ਆ ਗਈ ਕੱਪੜਾ ਖਰੀਦਣ ਦੀ ਇਹਨਾਂ ਨੂੰ ਵੀ।
ਆਹੋ, ਤੇ ਚੱਲ ਹੁਣ ਸਵਾ ਮਹੀਨਾ ਤੇ ਹੋ ਗਿਆ ਤੇ ਪਿੰਡੋਂ ਵੀ ਫੇਰਾ ਫਿਰ ਮਾਰਿਓ ਜਾ ਕੇ।
ਪਿੰਡੋਂ ਮੰਮੀ ਹਾਲੇ ਮੇਰਾ ਇਰਾਦਾ ਨਹੀਂ ਸੀ ਜਾਣ ਦਾ। ਮੈਂ ਕਿਹਾ ਇੱਕ ਤੇ ਹਾਲੇ ਠੰਡ ਬੜੀ ਆ ਤੁਹਾਨੂੰ।
ਠੰਡ ਤੇ ਬੜੀ ਹੈ ਤੇ ਫਿਰ ਮੁੜ ਕੇ ਤੀਜਾ ਮਹੀਨਾ ਚੜ ਜਾਣਾ ਵਾ, ਤੀਜੇ ਮਹੀਨੇ 'ਚ ਫਿਰ ਜਾਈਦਾ ਨੀਗਾ।
ਅੱਛਾ, ਤੀਜੇ 'ਚ ਨਹੀਂ ਜਾਈਦਾ?
ਨਾ, ਤੇ ਤੁਸੀਂ ਫੇਰ ਫੇਰਾ ਪਾਓ ਇੱਕ ਵਾਰੀ ਜਾ ਕੇ।
ਆਹੋ, ਪਤਾ ਨਾ ਕੀ ਗੱਲ ਵਾ, ਆਉਣਾ ਤੇ ਉਹਨਾਂ ਵੀ ਹੀ ਵਿਚਾਰਿਆਂ ਨੇ, ਤੁਹਾਨੂੰ ਤਾਂ ਮੈਂ ਦੱਸਿਆ ਹੀ ਨਹੀਂ ਆ। ਮੰਮੀ ਤੇ ਬਿਮਾਰ ਬੜੀ ਰਹੀ ਆ
ਹੂੰ। ਚੱਲ ਕੋਈ ਨੀ, ਆਪੇ ਆ ਜਾਣਗੇ।
ਤੇ ਉਹ ਫਿਰ ਭਾਬੀ ਵੀ ਤੁਹਾਨੂੰ ਪਤਾ ਆ, ਫਿਰ ਲਾਗੇ ਡੰਗਰਾਂ ਦਾ ਵੀ ਕੰਮ ਕੁੰਮ ਕਰਨਾ ਸਾਰਾ ਉਹਨਾਂ ਦੇ ਸਿਰ ਤੇ ਹੀ ਆ, ਧਾਰਾਂ ਚੋਣੀਆਂ, ਫਿਰ ਘਰ ਦਾ ਵੀ ਕਰਨਾ ਤੇ ਮੁੰਡਾ ਉਹਦਾ ਵੀ ਸਕੂਲ ਜਾਂਦਾ ਵਾ ਤੇ ਵੀਰ ਤੁਹਾਨੂੰ ਪਤਾ ਵਾ ਵੀ ਹੁਣ ਛੁੱਟੀ ਹਲੇ ਆਊਗਾ ਤੇ ਫਿਰ ਹੀ ਆ।
ਆਹੋ। ਆਹੋ, ਤੇ ਫਿਰ ਘਰਾਂ ਦੇ ਘਰਾਂ ਦੇ ਕੰਮ ਤੇ ਮੁੱਕਦੇ ਨੀ ਗਾ ਜੇ ਭਾਵੇਂ ਸਾਰੀ ਦਿਹਾੜੀ ਲੱਗੇ ਰਹੋ।
ਆਹ ਤੇ ਮੈਂ ਕਿਹਾ ਭਾਵੇਂ ਤੁਸੀਂ ਸੋਚਦੇ ਹੋ ਕਿ ਪਿੰਡੋਂ ਆਇਆ ਹੀ ਨਹੀਂ ਆ ਕੋਈ ਵੀ ਤੇ ਚਾਹੇ ਕਿੱਦਾਂ ਆ।
ਕੋਈ ਨੀ, ਆਪੇ ਆ ਜਾਣਗੇ ਤੇ ਤੁਸੀਂ ਫੇਰਾ ਪਾਓ ਜਾ ਕੇ ਤੁਸੀਂ।
ਨਹੀਂ ਕੋਈ ਨਹੀਂ, ਕਰ ਲੈਨੇ ਇਹਨਾਂ ਨਾਲ ਸਲਾਹ ਤੇ ਫਿਰ ਨਾ ਹੋਊ ਤੇ ਫਿਰ ਚੱਲ ਜਾਂਗੇ ਕਿਸੇ ਦਿਨ ਇਕੱਠੇ ਹੀ।
ਆਹੋ। ਆਹੋ।
ਤੁਸੀਂ ਵੀ ਹੋ ਜਾਓ ਤਿਆਰ ਤੇ ਸਾਰੇ ਜਣੇ ਚੱਲ ਜਾਂਗੇ।
ਚੱਲ ਤੁਸੀਂ ਮਾਰ ਆਓ ਫੇਰਾ ਤੇ ਫਿਰ ਮੈਂ ਬਾਅਦ ਚ ਕਿਤੇ ਵੇਖਾਂਗੀ ਜਾਂ ਚੱਲ ਜਾਂਗੇ ਨਾਲ ਕਿਤੇ।
ਉਹ ਨਹੀਂ ਨਹੀਂ ਮੰਮੀ, ਨਾਲ ਹੀ ਜਾਣਾ ਵਾ ਤੁਸੀਂ ਵੀ, ਬਾਅਦ ਚੋਂ ਕਦੋਂ ਜਾਣਾ, ਭੱਜਣਾ ਤੇ ਬੰਦਾ ਜਾਂਦਾ ਵਾ।
ਚੱਲ ਕੋਈ ਨੀ, ਚੱਲ ਜਾਂਗੇ। ਰੁਪਿੰਦਰ, ਮੰਮੀ ਨੂੰ ਕੀ ਹੋਇਆ ਸੀ?
ਮੰਮੀ ਮੈਂ ਤੇ ਤੁਹਾਨੂੰ ਦੱਸਿਆ ਹੀ ਨਹੀਂ ਆ, ਮੰਮੀ ਤੇ ਵਿਚਾਰੇ ਵਾਹਵਾ ਢਿੱਲੇ ਰਹੇ ਆ।
ਹੂੰ
ਉਹਨੂੰ
ਦੱਸ ਢਿੱਲੇ ਰਹੇ, ਤੇਰੇ ਕੋਲ ਦੱਸਿਆ ਨਹੀਂ ਆ?
ਮੰਮੀ ਮੈਂ ਕਿਹਾ ਚੱਲ ਕੀ ਦੱਸਣਾ ਆ, ਤੇ ਉਹ ਤੇ ਵਿਚਾਰੇ ਕਿੰਨੇ ਦਿਨ ਰਹੇ ਆ ਹਸਪੀਟਲ, ਦੋ ਤਿੰਨ ਦਿਨ ਲੱਗ ਗਏ ਉਹਨਾਂ ਦੇ ਉੱਥੇ।
ਹਾਂ ਤੇ ਤੂੰ ਲਵਲੀ ਨੂੰ ਘਲਾ ਦਿੰਦੀ, ਉਹ ਪਤਾ ਲੈ ਆਉਂਦਾ ਜਾ ਕੇ।
ਹੁਣ ਮੰਮੀ ਨਿੱਕੀ ਜਿਹੀ ਦਾ ਕਰਕੇ ਕਿੱਥੇ ਨਿਕਲਿਆ ਜਾਣਾ ਸੀ, ਤੇ ਮੈਂ ਤੁਹਾਨੂੰ ਨਹੀਂ ਦੱਸਿਆ ਵੀ ਐਵੇਂ ਤੁਹਾਨੂੰ ਬਿਪਤਾ ਪਊਗੀ।
ਨਹੀਂ ਹੁਣ ਤੇ ਚੱਲ ਇਹ ਕੁੜੀ ਨੂੰ ਤੇ ਮੈਂ ਫੜ ਹੀ ਲੈਣਾ ਸੀ ਤੇ ਚੱਲ ਅਸੀਂ ਦੋਵੇਂ ਜੀ ਜਾ ਕੇ ਤੇ ਮੈਂ ਵੇ- ਵੇਖ ਆਉਂਦੇ ਜਾ ਕੇ।
ਨਹੀਂ ਹੁਣ ਤੇ ਉਦਾਂ ਠੀਕ ਵਾ, ਉਹਨਾਂ ਨੂੰ ਵੀ ਐਵੇਂ ਠੰਡ ਜਿਹੀ ਲੱਗਦੀ, ਤੁਹਾਨੂੰ ਪਤਾ ਵਾ ਕਿ ਸਵੇਰੇ ਸੁੱਖਤੇ ਚੱਲ ਜਾਂਦੇ ਆ ਸੈਰ ਕਰਨ, ਤੇ ਸੈਰ ਕਰਨ ਜਾਂਦੇ ਰਹੇ ਰੋਜ਼ ਹੀ ਤੇ ਉਹ ਠੰਡ ਲੱਗ ਗਈ।
ਹੂੰ ਹੂੰ
ਤੇ ਤੁਹਾਨੂੰ ਪਤਾ ਹੁਣ ਜਾਂਦੀਆਂ ਦੀ ਠੰਡ ਤੇ ਜਿਹੜੀ ਹੈ ਨਾ, ਇਹ ਹੱਡਾਂ ਦੇ ਵਿੱਚ ਵੜ ਜੇ ਤੇ ਮੁੜ ਕੇ ਫਿਰ ਬਿਮਾਰ ਕਰਕੇ ਛੱਡਦੀ ਆ।
ਹੁਣ ਠੀਕ ਵਾ?
ਨਹੀਂ ਹੁਣ ਫਰਕ ਵਾ, ਭਲਾ ਕਰਦੀ ਆ ਇੱਕ ਵਾਰ ਫੋਨ, ਕੱਲ ਦਾ ਫੋਨ ਵੀ ਨਹੀਂ ਨਾ ਆਇਆ ਹੈਗਾ ਉਹਨਾਂ ਦਾ।
ਅੱਛਾ। ਆਹੋ ਚੱਲ ਕਰਕੇ ਪੁੱਛ ਲੈਣਾ ਸੀ।
ਹਾਂ ਕੋਈ ਨੀ ਮੈਂ ਲਾਉਂਦੀ ਆ, ਪੁੱਛਦੀ ਆ। ਤੇ ਫੜ ਲਓ ਫਿਰ ਤੁਸੀਂ ਇਹਨੂੰ,
ਤਾਂ ਫੜਨੀ ਆ, ਸਵਾਲਣੀ ਇਹਨੂੰ ਸੌ- ਸੌਂਦੀ ਇਹਦੇ।
ਸਗੋਂ ਲੰਮੇ ਐਵੇਂ ਪਾ ਦਿਓ ਇਹਨੂੰ, ਏਦਾਂ ਤੁਸੀਂ ਵੀ ਥੱਕ ਜਾਂਦੇ ਆ ਸਾਰਾ ਦਿਨ।
ਹੂੰ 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 ਆਹ ਤੇ ਸਿਆਪਾ ਹੀ ਪਾ ਲਿਆ ਮੈਂ। ਮੈਨੂੰ ਕੀ ਪਤਾ ਸੀਗਾ ਵੀ ਆਹ ਕੰਮ ਮੇਰੇ ਨਾਲ ਕਰਨਾ ਵਾ। ਚੰਗੀ ਭਲੀ ਇੱਥੇ ਮਾੜਾ ਮੋਟਾ ਕਿਤੇ ਹੋਈ ਹੋਣੀ, ਠੇਚੜੀ ਹੋਣੀ ਆ, ਤੂੰ ਉਹਨੂੰ ਜ਼ਿਆਦਾ ਹੀ ਬਿਮਾਰ ਕਰਤਾ ਵਾ ਉਹਨੂੰ। ਤੂੰ ਫਿਰ ਹਸਪਤਾਲ ਚੱਲ ਗਈ ਤੇ ਭਾਵੇਂ ਹਸਪਤਾਲੋਂ ਉਤਰਾ ਦਵਾਈ ਲੈਣ ਗਈ ਹੋਵੇ ਉਹ। ਨੀ ਚੁੱਪ ਕਰ ਗਾ ਤੂੰ ਵੀ, ਐਵੇਂ ਸਿਆਪਾ ਖਾਨਾ ਪਾਇਆ ਮੇਰੇ ਭਾ ਦਾ ਤੂੰ।
ਅੱਛਾ ਅੱਛਾ, ਨਹੀਂ ਹੁਣ ਕਿੱਦਾਂ ਫਰਕ ਨਹੀਂ ਆ ਮੰਮੀ ਨੂੰ? ਭਾਬੀ ਤੁਸੀਂ ਇੱਕ ਵਾਰ ਨਾ ਫੇਰ ਵਿਖਾਲ ਕੇ ਆਉਣਾ ਸੀ ਮੰਮੀ ਨੂੰ। ਤੁਹਾਨੂੰ ਪਤਾ ਵਾ ਕਿ ਉਹ ਤਾਂ ਇੱਕੋ ਗੱਲ ਕਰਦੇ ਹੁੰਦੇ ਆ ਕਿ ਨਹੀਂ ਮੈਂ ਠੀਕ ਵਾਂ, ਪਰ ਮੈਨੂੰ ਨਹੀਂ ਲੱਗਦਾ ਜਿੱਦਾਂ ਦੀ ਉਹਨਾਂ ਨੇ ਗੱਲ ਕੀਤੀ ਆ, ਐਵੇਂ ਢਿੱਲੇ ਢਿੱਲੇ ਬੋਲਣ ਦੇ ਆ। ਉਹ ਨਹੀਂ ਭਾਬੀ ਹੈ ਤੇ ਸਹੀ ਆ, ਮੈਂ ਵੀ ਬਥੇਰਾ ਕਿਹਾ ਆ, ਮੰਨਦੇ ਤੇ ਹੈ ਨਹੀਂ ਆ। ਇੱਕ ਸੁੱਖ ਤੇ ਪਹਿਲਾਂ ਸੈਰ ਕਰਨ ਚੱਲ ਜਾਂਦੇ ਆ, ਤੁਹਾਨੂੰ ਪਤਾ ਜਿਹੜੀ ਜਾਂਦੀ ਜਾਂਦੀ ਠੰਡ ਵਾ ਨਾ, ਇਹ ਮੁੜ ਕੇ ਬਿਮਾਰ ਕਰ ਦਿੰਦੀ ਆ। ਚੱਲ ਤੁਸੀਂ ਕਿਉਂ ਹਾਂ ਕੋਈ ਗੱਲ ਨਹੀਂ ਆ ਵੀ ਚੱਲ ਮੰਮੀ ਨਾ ਕੰਮ ਕੁਮ ਕਰਿਆ ਕਰੋ ਕੋਈ ਵੀ। ਆਹੋ ਨਾ ਹੋਊ ਤੇ ਵੀਰ ਨੂੰ ਫੋਨ ਲਾ ਕੇ ਕਿਹੋ, ਉਹਨਾਂ ਨੂੰ ਕਿਹੋ ਵੀ ਮੰਮੀ ਨੂੰ ਥੋੜਾ ਬਹੁਤਾ ਸਮਝਾਓ। ਆਹੋ ਨਹੀਂ ਹੁਣ ਤੁਹਾਨੂੰ ਪਤਾ ਸਹੀ ਆ ਕਿੰਨੇ ਦਿਨ ਹੋ ਗਏ ਮੰਜੇ ਤੇ ਪਏ ਆ, ਏਦਾਂ ਜੇ ਮੁੜ ਕੇ ਬੰਦਾ ਜ਼ਿਆਦਾ ਹੋ ਜੇ ਤੇ ਫਿਰ ਆਪ ਨੂੰ ਬਿਪਤਾ ਪੈਣੀ ਆ। ਉਹੀ ਨਾ। ਨਹੀਂ ਨਹੀਂ ਕੋਈ ਨਹੀਂ, ਆਪਾਂ ਵੀ ਮਾਰਾਂਗੇ ਫੇਰਾ। ਸਗੋਂ ਮੰਮੀ ਮੈਨੂੰ ਆਖਣ ਦੇ ਸੀ ਵੀ ਚੱਲ ਤੁਸੀਂ ਜਾ ਕੇ ਇੱਕ ਵਾਰ ਹੋ ਆਓ, ਮੁੜ ਕੇ ਤੁਹਾਨੂੰ ਪਤਾ ਖਰੇ ਤੀਜੇ ਮਹੀਨੇ ਆਈਦਾ ਨਹੀਂ ਆ। ਆਹੋ ਨਹੀਂ ਨਹੀਂ ਕੋਈ ਨਹੀਂ, ਆਉਂਦੇ ਆ ਕਿਸੇ ਦਿਨ ਇੱਕ ਵਾਰ ਫੇਰਾ ਪਵਾ ਜਾਂਦੇ ਆ। ਉਹ ਭਾਬੀ ਮੈਂ ਵੀ ਠੰਡ ਤੋਂ ਡਰਦੀ ਨਹੀਂ ਆਉਂਦੀ ਹੈਗੀ ਵੀ ਨਿਆਣੀ ਵਿਚਾਰੀ ਹੈਗੀ ਆ ਤੇ ਫੇਰ ਠੰਡ ਠੁੰਡ ਲੱਗ ਗਈ ਨਾ ਤੇ ਆਪ ਨੂੰ ਬਿਪਤਾ ਪੈਣੀ ਆ। ਉਹੀ ਨਾ, ਨਾਲੇ ਤੁਹਾਨੂੰ ਪਤਾ ਤਾਂ ਸਹੀ ਆ, ਹੁਣ ਜੇ ਮੰਮੀ ਠੀਕ ਠਾਕ ਵਾ ਨਾ ਮੇਰੇ ਨਾਲ, ਮੈਂ ਤਾਂ ਕਹਿੰਦੀ ਆ ਵੀ ਚੱਲ ਚੰਗੀ ਰਵੇ ਤੇ ਵਧੀਆ ਗੱਲ ਵਾ। ਨਾ ਨਾ ਹੁਣ ਤੇ ਕਿਤੇ ਇੰਨਾ ਫਰਕ ਵਾ ਨਾ, ਕੋਈ ਗੱਲ ਨਹੀਂ ਕਰਨ ਵਾਲੀ।
ਚੱਲ ਕੁੜੀ ਨੂੰ ਲੈ ਕੇ ਬੈਠੀ ਰਹਿੰਦੀ ਆ ਤੇ ਮੈਂ ਚੱਲ ਘਰ ਦਾ ਕੰਮ ਕੁਮ ਕਰ ਲੈਨੀ ਆ, ਤੇ ਇੰਨੇ ਨਾਲ ਹੀ ਭਾਬੀ ਬੜਾ ਆਸਰਾ ਹੋ ਜਾਂਦਾ ਵਾ। ਉਹੋ ਹੀ ਨਾ, ਚੱਲ ਜੇ ਪਹਿਲਾਂ ਹੀ ਰਲ ਮਿਲ ਕੇ ਰਹਿੰਦੇ, ਜੇ ਇਦਾਂ ਟਾਈਮ ਨਾਲ ਨਾ ਲੰਘਦਾ ਜਾਂਦਾ ਤੇ ਫਿਰ ਕੀ ਲੋੜ ਸੀ ਘਰ ਦੇ ਵਿੱਚ ਲੜਾਈ ਪਾਉਣ ਦੀ। ਉਹ ਭਾਬੀ ਇਹ ਵੀ ਨਾ ਮਗਰ ਲੱਗੀ ਸੀ ਕੁੜੀ ਦੇ, ਤੇ ਕੁੜੀ ਵੀ ਹੁਣ ਤੁਹਾਨੂੰ ਪਤਾ ਵਾ ਉਹ ਪੈਸਿਆਂ ਦੇ ਹੀ ਵੀ ਪੈਸੇ ਜਿੰਨਾ ਤੱਕ ਮਿਲਦੇ ਰਹੇ ਉਹਨਾਂ ਤੱਕ ਚੰਗੀ ਰਹੀ ਆ। ਬਸ ਕਿ ਇਹੋ ਤੇ ਗੱਲ ਸੀ, ਤੇ ਹੁਣ ਪੈਸੇ ਨਹੀਂ ਉਹ ਮਿਲਦੇ ਤੇ ਹੁਣ ਆਂਦੀ ਆ ਵੀ ਤੂੰ ਕੌਣ ਤੇ ਮੈਂ ਕੌਣ। ਨਾ ਨਹੀਂ ਨਹੀਂ ਕੋਈ ਨਹੀਂ, ਤੁਸੀਂ ਮੰਮੀ ਨੂੰ ਕਿਹੋ, ਉਹਨਾਂ ਕੋਲ ਵੀ ਟਾਈਮ ਨਾਲ ਦਵਾਈ ਦੂਈ ਖਾਇਆ ਕਰਨ ਆਪਣੀ, ਤੇ ਕੋਈ ਨਹੀਂ ਆਪਾਂ ਆਉਂਦੇ ਆ ਕਿਸੇ ਦਿਨ, ਤੇ ਫਿਰ ਕੋਈ ਨਹੀਂ ਮੈਂ ਆਉਂਗੀ। ਉਹ ਮੈਨੂੰ ਪਤਾ ਵਾ ਭਾਬੀ ਤੁਹਾਡੇ ਕੋਲ ਨਹੀਂ ਆਇਆ ਗਿਆ। ਲੈ ਦੱਸ, ਗੁੱਸਾ ਇਹਦੇ ਵਿੱਚ ਕਰਨ ਵਾਲੀ ਕਿਹੜੀ ਗੱਲ ਵਾ? ਚਲੋ ਠੀਕ ਆ, ਮੈਨੂੰ ਜਾਪਦਾ ਨਾ ਨਿੱਕੀ ਜੀ ਰੋਣ ਡਈ ਆ ਤੇ ਮੈਂ ਉਹਨੂੰ ਫੜਾਂ ਜਾ ਕੇ। ਆ ਮੈਂ ਕਰੂੰਗੀ ਕਰੂੰਗੀ ਸਵੇਰੇ। ਹਾਂ ਚਲੋ ਠੀਕ ਆ, ਚੰਗਾ। ਉਹ ਵੀ ਪਤਾ ਨਹੀਂ ਕਿਉਂ ਜਿੱਦ ਕਰੀ ਜਾਂਦੀ, ਵੇਖਾਂ ਭਲਾ।